ਕਿਉਂ ਖੁਸ਼ੀ, ਚੱਲਦਾ ਦੁੱਧ?
ਓਕੇ ਜੀ, ਓਕੇ। ਦੁੱਧ ਦਾ ਫਿਰ ਆਪਣਾ ਤੈਨੂੰ ਪਤਾ ਡਰਮ ਮੈਂ ਸਰੀਰ ਤੇਰਾ ਬਾਈ ਬਣਿਆ ਪਿਆ, ਤੇਰੇ ਭਾਈ ਦਾ ਬਣਾ ਸਰੀਰ ਆ, ਦੇਖ ਲੈ ਕਹੇ ਹੋਏ ਪਏ ਨਾਲ ਦੁੱਧ ਦਾ ਕੰਮ ਕਰਦਾ ਯਾਰ ਬਾਈ।
ਆਹ ਸਰੀਰ ਬਣਾਉਣਾ ਇੱਥੇ। ਝੋਟੇ ਵਰਗੇ ਕਮਾਂਟਲ ਵੇਟ। ਹੂੰ ਕਿਉਂ?
ਮੇਰੇ ਤੂੰ ਐ ਲਾ ਲਾ ਬਾਈ, ਕੱਦ ਦੇ ਹਿਸਾਬ ਨਾਲ ਹੁਣ ਛੇ ਫੁੱਟ ਹਾਈਟ ਹੈ ਮੇਰਾ, ਵਜਨ ਘੱਟੋ ਘੱਟ ਅੱਸੀ ਕਿਲੋ ਦੇ ਲਵੇ ਚਾਹੀਦਾ ਹੈਗਾ ਸਾਰਾ, ਪੈਂਹਠ ਪੰਦਰਾਂ ਕਿਲੋ ਵਜਨ ਹੋਰ ਵਧਾਉਣਾ।
ਹੂੰ ਹਾਂ, ਛੇ ਫੁੱਟ ਹੈਗਾ ਤੇਰਾ ਕੱਦ?
ਛੇ ਫੁੱਟ ਤੋਂ ਪਲੱਸ ਆ ਬਾਈ ਇੱਕ ਇੰਚ।
ਫਿਰ ਛੇ ਫੁੱਟ ਦਾ ਕੱਦ ਆ ਮੁੰਡੇ ਦਾ, ਦੇਖ ਲੈ ਪਤਲਾ ਯਾਰ ਸਰੀਰ।
ਹੋਰ ਬਾਈ, ਵਜਨ ਬਹੁਤ ਘੱਟ ਹੈ ਕੱਦ ਦੇ ਹਿਸਾਬ ਨਾਲ, ਦੁੱਧ ਬਿਨਾਂ ਜਿਉਂਦਾ।
ਦੁੱਧ ਦੇ ਲਵੇ ਆ ਮਾਮਾ, ਉਹ ਖੜਾ ਦੇਖ ਸਾਡਾ ਭਰਿਆ ਹੋਇਆ ਢੋਲ। ਮਾਮਾ ਇੱਕ ਲੀਟਰ ਮਾਰਿਆ ਕਰ ਭੈਣ ਚੋ ਕਾੜ ਕੇ ਚੰਗੀ ਤਰ੍ਹਾਂ ਵਿੱਚ ਇਲਾਇਚੀਆਂ ਪਾ ਕੇ ਪੰਦਰਾਂ ਦਿਨ ਪੀ ਲਾ ਦੁੱਧ ਲੈ ਲਗਾਤਾਰ, ਮੈਂ ਕਹਿੰਦਾ ਝੋਟੇ ਵਰਗਾ ਸਰੀਰ ਹੋ ਜੂ।
ਬਸ ਠੀਕ ਹੈ ਜੀ,
ਹੂੰ ਕਮਾਂਟਲ ਵਜਨ ਦਾ ਕਿਉਂ ਨਾ ਬਾਲਾ ਕੱਢਦੀ ਏ, ਕਿਹੜੀਆਂ ਗੱਲਾਂ ਕਰਦਾ ਤੂੰ।
ਠੀਕ ਆ ਬਾਈ।
ਹੂੰ ਇੰਜੋਏ ਕਰ ਰਹੇ ਸੀ ਬੈਠੇ ਖੇਤ।
ਵੇਖਰੀ
ਮੈਂ ਕਿਹਾ ਲਿਆ ਦੁੱਧ ਭਰ ਕੇ, ਨਾਲੇ ਪੱਠੇ ਵੱਢਣ ਵਾਲੇ ਪਏ ਨੇ ਯਾਰ।
ਪੱਠੇ ਵੱਢ ਦਾਂਗੇ ਬਾਈ,
ਵਧੀਆ ਨਜ਼ਾਰੇ ਨੇ, ਚਿੱਲ ਕਰੋ ਯਾਰ, ਕੁਛ ਨਹੀਂ ਲੈ ਕੇ ਜਾਣਾ ਜ਼ਿੰਦਗੀ 'ਚ, ਆਏ ਆ ਬਸ ਮੌਜਾਂ ਮਾਰੋ, ਕੋਈ ਪਤਾ ਨਹੀਂ ਕਦੋਂ ਪੜਾਕਾ ਪੈ ਜੇ।
ਇੰਜੋਏ ਕਰੋ, ਇਹ ਤਾਂ ਹੈ,
ਹੂੰ ਸਹੀ ਗੱਲ ਆ ਨਾ?
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਇੱਥੇ ਹੀ ਰਹਿ ਜੂ ਸਾਰਾ ਕੁਛ, ਆ ਦਾਤੀਆਂ ਦੂਤੀਆਂ ਸਭ ਇੱਥੇ ਹੀ ਰਹਿ ਜਾਣਗੀਆਂ, ਪੱਲੀਆਂ ਪੁੱਲੀਆਂ। ਹੂੰ ਆਪਦਾ ਵਧੀਆ ਖਾਓ ਪੀਓ, ਨਸ਼ੇ ਤੋਂ ਦੂਰ ਰਹੋ, ਠੀਕ ਆ।
ਵਾਹ, ਇਹ ਗੱਲ ਮੇਨ
ਆਪਣਾ ਦੁੱਧ ਪੀਓ ਵਧੀਆ, ਠੀਕ ਆ। ਖੇਤ ਆਉਣੇ ਹੋ, ਗੰਨਾ ਚੂਪੋ, ਠੀਕ ਆ। ਮੂਲੀ ਸਗਮੁਲ ਕਿੰਨਾ ਕੁਛ ਆਪਣੇ ਲਵੇ ਹੈਗਾ ਖਾਣ ਨੂੰ ਖੇਤ। ਵਧੀਆ ਐਨਰਜੀ ਵਾਲੀਆਂ ਚੀਜ਼ਾਂ ਖਾਓ, ਠੀਕ ਆ। ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਕਰ ਦਿਆ ਕਰੋ, ਨਹੀਂ ਭਾਈ ਸਕਿੱਪ ਕਰ ਦਿਆ ਕਰੋ, ਕੋਈ ਚੱਕਰ ਨਹੀਂ। ਖੁਸ਼ੀ ਜਿਹੜੀ ਰੋਟੀ ਬੰਦਾ ਮੋਟਰ 'ਤੇ ਬਹਿ ਕੇ ਖਾਂਦਾ ਨਾ, ਜਿਹੜਾ ਉਹਦਾ ਨਜ਼ਾਰਾ ਨਾ ਖੁਸ਼ੀ, ਉਹ ਵੱਖਰਾ ਹੀ ਹੁੰਦਾ।
ਵੱਖਰੀ ਆ ਬਾਈ, ਇਹ ਤਾਂ ਹੈ।
ਨਾਲ ਆਦਾ ਹੈਂ ਵਧੀਆ ਰੋਟੀ, ਨਿੰਬੂ ਦਾ ਅਚਾਰ ਤੇ ਨਾਲ ਦੁੱਧ, ਠੀਕ ਆ।
ਨਿੰਬੂ,
ਵਧੀਆ ਹਰਿਆਲੀ ਆਲੇ ਦੁਆਲੇ। ਇਹੀ ਨੇ ਜਿਹੜੇ ਚਾਰ ਦਿਨ ਆਪਾਂ ਵਧੀਆ ਜ਼ਿੰਦਗੀ ਜੀ ਲਈ ਬਸ। ਕਿੱਥੇ ਮਰਜ਼ੀ ਭੱਜ ਲਾ, ਪੈਸਾ ਕਮਾ ਲਾ, ਠੀਕ ਆ, ਪੈਸੇ ਦੀਆਂ ਜ਼ਰੂਰਤਾਂ ਹੁੰਦੀਆਂ ਨੇ ਹੈ ਨਾ, ਪਰ ਇੰਨੇ ਵੀ ਬੌਲੇ ਨਾ ਹੋਈਏ ਕਿ ਆਪਣੀ ਜ਼ਿੰਦਗੀ ਉਹੀ ਖਰਾਬ ਕਰ ਲਈਏ। ਹੂੰ ਹੁਣ ਆ ਵਧੀਆ ਬੈਠੇ ਆ ਨਾ, ਨੋ ਟੈਨਸ਼ਨ, ਕੋਈ ਪਰਵਾਹ ਨਹੀਂ ਕਿਸੇ ਦੀ। ਕਿਉਂ ਖੁਸ਼ੀ?
ਇਹ ਤਾਂ ਹੈ।
ਬਸ ਬੰਦੇ ਨੇ ਕਿਸੇ ਦਾ ਕੁਛ ਦੇਣਾ ਨਾ ਹੋਵੇ ਹੈ ਨਾ, ਬਸ ਬੰਦਾ ਫਰੀ ਹੋਵੇ ਸਾਰੇ ਕਿਤੋਂ, ਆਪਣਾ ਖਾਓ ਪੀਓ, ਵਧੀਆ ਇੰਜੋਏ ਕਰੋ, ਠੀਕ ਆ। ਵੈਸੇ ਮੈਂ ਖੁਸ਼ੀ ਨਾਲ ਮੋਟਰ 'ਤੇ ਆ ਜਾਂਦਾ, ਮੇਰੇ ਤੋਂ ਚਿਕ ਚਿਕ ਜੀ ਨਾ ਘਰੇ ਜਿਹੜੇ ਬ- ਕਰੀ ਜਾਂਦੇ ਨੇ ਹੈ ਨਾ ਰੌਲਾ ਧੱਪੇ, ਉਹ ਤੋਂ ਮੈਂ ਦੂਰ ਹੀ ਰਹਿ ਕੇ ਰਾਜੀ ਹਾਂ। ਇਸ ਕਰਕੇ ਆਪਾਂ ਤਾਂ ਆ ਕੇ ਆਪਦਾ ਮੋਟਰ 'ਤੇ ਬਹਿ ਜਾਂਦੇ ਹਾਂ ਮੌਜਾਂ ਨਾਲ, ਆਰਾਮ ਨਾਲ ਆਰਾਮ ਨਾਲ। ਆਪਾਂ ਗਿਆਰਾਂ ਦਸ, ਸਾਢੇ ਦਸ, ਗਿਆਰਾਂ ਵਜੇ ਆ ਜਾਈ ਆ ਜਾਂਦੇ ਹਾਂ ਅਤੇ ਆਪਦਾ ਆਰਾਮ ਨਾਲ ਸਾਢੇ ਚਾਰ, ਚਾਰ ਵਜੇ ਘਰੇ ਵਗ ਜਾਂਦੇ। ਇੱਥੇ ਨਾਲੇ ਨਾਲੇ ਸਬਜ਼ੀ ਭਾਜੀ ਲਾ ਲਾਈ ਹੋਈ ਆ ਅਤੇ ਥੋੜ੍ਹੀ ਜਿਹੀ ਹੁਣ ਹੋਰ ਲਾਉਣੀ ਆ ਆਪਾਂ ਨੇ ਇੱਧਰ। ਬਾਕੀ ਆ ਬਰਸੀਨ ਆਪਣਾ ਬਹੁਤ ਸੋਹਣਾ ਖੜ੍ਹਾ ਅਤੇ ਕੁਛ ਠੰਡ ਨੇ ਮਾਰਤਾ ਇਹ।
ਠੰਡ ਨੇ ਜ਼ਿਆਦਾ ਮਤਲਬ ਲਾਲ ਜਿਹਾ ਕਰਤਾ ਬਰਸੀਨ ਬਾਹਲਾ ਜ਼ਿਆਦੇ। ਬਾਕੀ ਆਪਾਂ ਤਾਂ ਇਹੀ ਕਹਿੰਦੇ ਆ ਵੀ ਯਾਰ ਆਪਣਾ ਵਧੀਆ ਇੰਜੋਏ ਕਰਿਆ ਕਰੋ ਹਨਾ, ਖਾਇਆ ਪੀਆ ਕਰੋ ਬਾਈ। ਬਾਬੇ ਯਾਰ ਨਸ਼ੇ ਪੱਤੇ ਤੋਂ ਦੂਰ ਰਹੋ ਬਸ। ਨਸ਼ਾ ਪੱਤਾ ਬਹੁਤ ਜ਼ਿਆਦਾ ਬੰਦੇ ਕਰਦੇ ਨੇ ਹਨਾ, ਲਿਮਟ ਤੋਂ ਬਾਹਰ ਹੀ ਹੋ ਜਾਂਦੇ ਨੇ ਹਨਾ, ਫਿਰ ਗਾਲਾਂ ਕੱਢਦੇ ਆ ਘਰਦਿਆਂ ਨੂੰ, ਪਰਿਵਾਰ ਨੂੰ। ਬਸ ਉਹ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ ਸਾਰਿਆਂ ਨੂੰ, ਠੀਕ ਆ। ਅਤੇ ਆਹ ਕੱਲ੍ਹ ਆਹ ਗੰਨਿਆਂ ਦੀ ਵੀ ਸਫਾਈ ਕਰੀ ਸੀ ਅਤੇ ਇੱਧਰ ਆਪਣੇ ਲਸਣ ਲਾਇਆ ਹੋਇਆ, ਬਹੁਤ ਸੋਹਣਾ ਲਸਣ ਹੋ ਰਿਹਾ। ਕਦੇ ਵੀ ਜੇ ਲਸਣ ਲਾਉਣਾ ਹੁੰਦਾ ਨਾ ਬੰਦਾ, ਜਦੋਂ ਆਪਾਂ ਲਸਣ ਲਾਉਣੇ ਆ, ਲਸਣ ਲਾ ਕੇ ਉਦੋਂ ਬਾਅਦ ਨਾਲ ਦੀ ਨਾਲ ਇਹਦੇ ਉੱਤੇ ਤੂੜੀ ਛਿੱਟ ਦਿਆ ਕਰੋ, ਫੁੱਲ ਤੂੜੀ ਜਿੰਨੀ ਸੁੱਟ ਸੁੱਟੀ ਜਾਂਦੀ ਆ। ਆਹ ਦੇਖੋ ਹੁਣ ਤੂੜੀ ਆ ਨਿਰੀ, ਜਿੰਨੀ ਸੁੱਟੀ ਜਾਂਦੀ ਆ। ਉਹਦਾ ਕਾਰਨ ਇਹ ਆ ਕਿ ਇਹਦੇ ਵਿੱਚ ਕੱਖ ਨਹੀਂ ਹੁੰਦੇ, ਹੁੰਦੇ ਆ ਪਰ ਇੰਨੇ ਨਹੀਂ ਹੁੰਦੇ ਵੀ ਜਿਵੇਂ ਨਜਾਇਜ਼ ਨਹੀਂ ਕੱਖ ਹੀ ਕੱਖ ਹੁੰਦੇ ਆ ਨਾ, ਕੱਖ ਨਹੀਂ ਹੁੰਦੇ। ਕਿ ਜਿਹੜੀ ਤੂੜੀ ਆ ਉਹ ਕੱਖਾਂ ਨੂੰ ਦੱਬ ਲੈਂਦੀ ਆ ਅਤੇ ਜਿਹੜਾ ਆਪਣਾ ਲਸਣ ਆ ਉਹ ਨਿਕਲ ਆਉਂਦਾ ਬਾਅਦ ਦੇ ਵਿੱਚ ਹੈ ਨਾ। ਠੀਕ ਹੈ ਜੀ। ਮਤਲਬ ਲ- ਲਸਣ ਲਾ ਕੇ ਉਦੋਂ ਬਾਅਦ ਪਾਣੀ ਲਾ ਕੇ ਨਾਲ ਦੀ ਨਾਲ ਉੱਪਰ ਤੂੜੀ ਛੱਡ ਦਿਓ। ਕਾ ਖੁਸ਼ੀ ਤੇ ਆਹ ਲੈ ਖੁਸ਼ੀ ਨੇ ਤਾਂ ਇੱਧਰ ਦੁੱਧ ਦਾ ਟੰਗ ਰੱਖਿਆ ਤੇ ਇੱਧਰ ਗਲਾਸ ਭਰ ਰੱਖਿਆ। ਖੁਸ਼ੀ ਚਿੱਲ ਕਰਦਾ ਹੋਇਆ ਬਾਈ, ਚਿੱਲ ਕਰਦਾ ਹੋਇਆ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ ਮੇਰਾ ਭਾਈ, ਸ਼ੇਅਰ ਕਰਿਆ ਕਰੋ ਹਨਾ ਅੱਗੇ ਯਾਰ, ਗਰੁੱਪਾਂ 'ਚ ਪਾ ਦਿਆ ਕਰੋ, ਤੁਹਾਡੇ ਬਹੁਤ ਗਰੁੱਪ ਨੇ ਹਨਾ। ਆਪਣਾ ਛੋਟਾ ਜਿਹਾ ਬਲੌਗ ਆ ਇਹ, ਠੀਕ ਆ। ਕੋਈ ਆਪਾਂ ਨੂੰ ਕੋਈ ਲਾਲਚ ਲੂਲਚ ਤਾਂ ਹੈ ਨਹੀਂ, ਇਹ ਤਾਂ ਆਪਾਂ ਇੱਕ ਫਨ ਵਾਸਤੇ ਪਾਉਣੇ ਆ ਹਨਾ, ਵੀ ਚੱਲ ਯਾਦਾਂ ਰਹਿੰਦੀਆਂ ਨੇ ਜੁੜੀਆਂ ਬੰਦੇ ਦੀਆਂ, ਕਿਉਂਕਿ ਮੇਰੀਆਂ ਬਹੁਤ ਵੀਡੀਓ ਪਈਆਂ ਹੋਈਆਂ ਨੇ ਪਹਿਲਾਂ, ਜਦੋਂ ਮੈਂ ਬਾਹਰ ਗਿਆ ਹੋਇਆ ਸੀਗਾ, ਉਹ ਵੀਡੀਓ ਬਹੁਤ ਪਈਆਂ ਹੋਈਆਂ ਨੇ ਮੇਰੀਆਂ ਹਨਾ, ਯਾਦਾਂ ਰਹਿ ਜਾਂਦੀਆਂ ਨੇ ਨੈੱਟ 'ਤੇ। ਠੀਕ ਆ ਜੀ। ਬਸ ਤੁਸੀਂ ਸ਼ੇਅਰ ਨਹੀਂ ਕਰਦੇ, ਪਰ ਜਿਹੜੀ ਗੱਲ ਆ ਹਨਾ, ਬਸ ਵੀਡੀਓ ਦੇਖੀ ਬਸ ਉਸ ਤੋਂ ਬਾਅਦ ਤੁਸੀਂ ਅੱਗੇ ਹੋ ਜਾਂਦੇ ਹੋ ਨਾ। ਸ਼ੇਅਰ ਕਰ ਦਿਆ ਕਰੋ, ਜਿੰਨੇ ਕੁ ਬੰਦਿਆਂ ਤੱਕ ਪਹੁੰਚਾਈ ਜਾਂਦੀ ਆ ਪਹੁੰਚਾਇਆ ਕਰੋ। ਉਹਦੇ ਨਾਲ ਕੀ ਹੈ ਕਿ ਰੀਚ ਹੋ ਜਾਂਦੀ ਹੈ, ਚੈਨਲ ਹੋ ਗਿਆ ਜਿਵੇਂ YouTube ਹੋ ਗਿਆ, ਭਾਵੇਂ ਉਹ Instagram ਹੋ ਗਿਆ ਹਨਾ, ਅਤੇ ਉਹ ਰੀਚ ਵੱਧ ਜਾਂਦੀ ਆ ਹਨਾ, ਬੰਦੇ ਤੱਕ ਪਹੁੰਚਾਉਂਦੇ ਨੇ। ਫਿਰ Instagram ਛਿੜਦਾ, ਜਿਵੇਂ YouTube ਆ ਉਹ ਛਿੜ ਦਿੰਦੀ ਆ ਫਿਰ ਹਨਾ, ਜਦੋਂ ਰੀਚ ਪੈ ਜਾਂਦੀ ਆ ਫੁੱਲ ਜਾਂ ਲੱਖ ਬੰਦੇ ਲਵੇ ਛਿੜਤੀ, ਵੀਹ ਹਜ਼ਾਰ ਬੰਦੇ ਲਵੇ ਛਿੜਤੀ ਹਨਾ, ਜਾਂ ਦੋ ਲੱਖ ਲਵੇ ਛਿੜਤੀ, ਫਿਰ ਉਹਨਾਂ 'ਚ ਬੰਦਿਆਂ ਨੂੰ ਜਿਵੇਂ ਮੰਨ ਲਾ ਇੱਥੇ ਥਿੰਮਲ ਲਾਇਆ ਹੁੰਦਾ ਜਿਵੇਂ, ਫਿਰ ਉਹ ਬੰਦੇ ਦੇਖਦੇ ਨੇ ਹਨਾ। ਕਈ ਬੰਦੇ ਗਲਤ ਥਿੰਮਲ ਲਾ ਦਿੰਦੇ ਨੇ, ਬਾਅਦ ਦੇ ਵਿੱਚ ਵੀਡੀਓ ਹੋਰ ਨਿਕਲਦੀ ਆ ਹਨਾ। ਪਰ ਆਪਾਂ ਇਹੋ ਜਿਹਾ ਕੰਮ ਤਾਂ ਨਹੀਂ ਕਰਦੇ, ਠੀਕ ਆ। ਜੋ ਚੀਜ਼ ਹੁੰਦੀ ਆ ਉਹੀ ਆਪਾਂ ਦਿਖਾਉਣੇ ਆ ਹਨਾ। ਤੇ ਬਾਕੀ ਯਾਰ ਉਹ ਮੇਰਾ ਦੁੱਧ ਕਿੱਥੇ ਰੱਖਦਾ ਓਏ, ਮੇਰਾ ਗਲਾਸ ਦੁੱਧ ਮੇਰਾ ਗਲਾਸ ਤੂੰ ਲੈ ਗਿਆ ਦੁੱਧ ਵਾਲਾ, ਪੀਣਾ ਤੀ ਮੈਂ ਮੈਂ ਰੱਖਿਆ ਸੀ ਮੰਮਾ, ਮੈਂ ਤਾਂ ਵੀਡੀਓ ਦੇ ਚੱਕਰ ਦੇ ਵਿੱਚ। ਕੋਈ ਗੱਲ ਨਹੀਂ, ਚਲੋ ਬਈ ਵਧੀਆ ਯਾਰ, ਜੀ ਲੱਗਦਾ ਮੋਟਰ ਤੇ। ਕਿਹੜਾ ਕਿਹੜਾ ਬੰਦਾ ਮੋਟਰ ਤੇ ਬਹਿ ਕੇ ਰਾਜੀ ਆ, ਖੁਸ਼ ਆ ਜਿਹੜਾ ਬੰਦਾ ਇਕੱਲਾ ਰਹਿ ਕੇ ਰਾਜੀ ਆ ਨਾ। ਪਰ ਮੈਂ ਤਾਂ ਇਕੱਲਾ ਰਹਿ ਕੇ ਰਾਜੀ ਆ ਮੋਟਰ ਤੇ। ਬਸ ਆਪਾਂ ਤਾਂ ਕਹਿੰਦੇ ਕੋਈ ਨਾ ਹੋਵੇ ਆਪਣੇ ਕੋਲ, ਬਸ ਵਧੀਆ ਆਪਾਂ ਬੈਠੇ ਹੋਈਏ ਮੌਜਾਂ ਨਾਲ ਆਪਦਾ, ਠੀਕ ਆ। ਕੰਮ ਕਰਕੇ ਉਹ ਤੋਂ ਬਾਅਦ, ਠੀਕ ਆ, ਰੈਸਟ ਕਰੋ, ਰੈਸਟ ਕਰਕੇ ਘਰੇ ਚੱਲ ਜਾਓ, ਠੀਕ ਆ। ਬਾਕੀ ਆਪਾਂ ਨੇ ਦੁਬਾਰੇ ਗੰਨੇ ਫੇਰ ਲਾਤੇ ਥੋੜ੍ਹੇ ਜਿਹੇ, ਠੀਕ ਆ, ਕਿਉਂਕਿ ਗੰਨਿਆਂ ਨੂੰ ਪਤਾ ਨਹੀਂ ਬਿਮਾਰੀ ਪੈ ਗਈ ਸੀ, ਪਤਾ ਨਹੀਂ ਕੀ ਚੱਕਰ ਪੈ ਗਿਆ। ਇੱਥੇ ਆਪਾਂ ਨੇ ਹੋਰ ਦੱਬ ਤੇ ਆ ਉਹਦੇ, ਇਹ ਵੀ ਨਿਕਲੇ ਆਉਣਗੇ, ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ ਦੇ ਵਿੱਚ, ਠੀਕ ਆ। ਹਜੇ ਤਾਂ ਨਿਕਲਦੇ, ਪਰ ਇਹ ਪੰਦਰਾਂ ਕੁ ਦਿਨਾਂ ਤੱਕ ਨਿਕਲੇ ਆਉਣਗੇ। ਭਾਈ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ, ਹਨਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਉਂਦੇ ਵੱਸਦੇ ਰਹੋ, ਰੱਬ ਤੁਹਾਨੂੰ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਠੀਕ ਆ। ਬਸ ਸਾਡਾ ਬਣਾ ਦਿਓ, ਕਰ ਦਿਓ ਦਸ ਕੁ ਹਜ਼ਾਰ। ਕੀ ਕਰਨਾ ਦਸ ਕੁ ਹਜ਼ਾਰ?
Follower.
Follower, subscriber. Bye bye, ਧੰਨਵਾਦ। ਖੁਸ਼ੀ ਦੜਬਾ।